ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਕਿਸਾਨ ਭਰਾਵਾਂ ਨੂੰ। ਮੈਂ ਹਰਮਨ ਸਿੰਘ, HARMAN ENTERPRISES-BATHINDA ਐਗਰੀਜ਼ੋਨ ਡੀਲਰਸ਼ਿਪ ਤੋਂ। ਸਾਰੇ ਹੀ ਕਿਸਾਨ ਭਰਾਵਾਂ ਨੇ ਲਗਭਗ ਸਬਸਿਡੀਆਂ ਭਰੀਆਂ ਨੇ, ਕੁਛ ਕੁ ਕਿਸਾਨ ਭਰਾਵਾਂ ਦੀਆਂ ਰਹਿ ਚੁੱਕੀਆਂ ਨੇ। ਸੋ ਅੱਗੇ ਜੇ ਕੋਈ ਅਪਡੇਟ ਆਉਂਦੀ ਹੈ ਤਾਂ ਉਹ ਵੀ ਤੁਹਾਡੇ ਲਈ ਜਾਣਕਾਰੀ ਲੈ ਕੇ ਆਵਾਂਗੇ। ਪਰ ਅੱਜ ਜਿਹੜੀ ਆਪਾਂ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਹਾਂ, ਉਹ ਬਹੁਤ ਹੀ ਵਿਸ਼ੇਸ਼ ਹੈ। ਆਪਾਂ ਗੱਲ ਕਰਾਂਗੇ ਐਗਰੀਜ਼ੋਨ ਦੇ ਸਕੁਏਅਰ ਬੇਲਰ ਦੀ। ਬੇਲਰ ਲੈਣ ਬਾਰੇ ਤੁਸੀਂ ਲਗਭਗ ਸੋਚ ਹੀ ਲਿਆ ਹੋਣਾ, ਕਾਫੀ ਕੰਪਨੀਆਂ ਦੇ ਨਾਮ ਆ ਜਾਂਦੇ ਨੇ ਬੇਲਰ ਦੇ ਵਿੱਚ। ਕਾਫੀ ਕੰਪਨੀਆਂ ਦੇ ਤੁਸੀਂ ਸੋਚ ਲਏ ਹੋਣੇ ਵੀ ਆਪਾਂ ਇਹ ਬੇਲਰ ਇਸ ਵਾਰ ਲੈਣਾ, ਬਟ ਮੈਂ ਤੁਹਾਨੂੰ ਐਗਰੀਜ਼ੋਨ ਦੇ ਬੇਲਰ ਦੀਆਂ ਕੁਝ ਖਾਸ ਗੱਲਾਂ ਇਸ ਵੀਡੀਓ ਦੇ ਵਿੱਚ ਲੈ ਕੇ ਆਇਆ ਵੀ ਤੁਸੀਂ ਐਗਰੀਜ਼ੋਨ ਦਾ ਹੀ ਬੇਲਰ ਕਿਉਂ ਚਾਹੁੰਦੇ। ਐਗਰੀਜ਼ੋਨ ਬੇਲਰ ਤੁਹਾਨੂੰ 2 ਸਾਲਾਂ ਦੀ ਵਾਰੰਟੀ ਦੇ ਨਾਲ ਮਿਲਦਾ ਹੈ। ਕਿ ਇੱਕ ਸਪੈਸ਼ਲ ਜਿਹੜੀ ਗੱਲ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ, ਇੱਕ ਪੂਰੀ ਦੀ ਪੂਰੀ ਵਰਕਸ਼ਾਪ ਐਗਰੀਜ਼ੋਨ ਨੇ ਇੱਕ ਸਰਵਿਸ ਵੈਨ ਦੇ ਵਿੱਚ ਹੀ ਜਿਹੜੀ ਆਪਣੇ ਬੇਲਰਾਂ ਦੇ ਲਈ ਸਪੈਸ਼ਲੀ ਉਪਲਬਧ ਕਰੀ ਆ ਤੇ ਸਪੇਅਰ ਪਾਰਟ ਜਿਹੜਾ 24x7 ਤੁਹਾਨੂੰ ਅਵੇਲੇਬਲ ਮਿਲੂਗਾ। ਤੁਸੀਂ ਜਦੋਂ ਮਰਜ਼ੀ ਫੋਨ ਕਰੋ, 24 ਘੰਟੇ ਦੇ ਅੰਦਰ ਅੰਦਰ ਤੁਹਾਡੇ ਕੋਲੇ ਬੇਲਰ ਦਾ ਜਿਹੜਾ ਸਪੇਅਰ ਪਾਰਟ ਆ ਉਹ ਅਵੇਲੇਬਲ ਕਰਵਾਊ ਐਗਰੀਜ਼ੋਨ। ਅਤੇ ਐਗਰੀਜ਼ੋਨ ਨੇ ਇੱਕ ਜਿਹੜੀ ਪੂਰੀ ਦੀ ਪੂਰੀ ਵਰਕਸ਼ਾਪ ਜਿਹੜੀ ਆਪਣੇ ਪਿੰਡਾਂ ਦੇ ਵਿੱਚ ਹੁੰਦੀ ਆ, ਉਹ ਇੱਕ ਵੈਨ ਦੇ ਵਿੱਚ ਕਿਵੇਂ ਬਦਲੀ, ਉਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤਾਂ ਵੀਡੀਓ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਬੇਲਰ ਦੇ ਪ੍ਰਤੀ ਕੁਝ ਖਾਸ ਗੱਲਾਂ ਜੋ ਕਿ ਹਰ ਇੱਕ ਕਿਸਾਨ ਭਰਾ ਨੂੰ ਨਹੀਂ ਵੀ ਪਤਾ ਹੁੰਦੀਆਂ, ਉਸ ਦੇ ਅੰਦਰ ਜਿਹੜੀ ਅੰਦਰ ਤੋਂ ਲੈ ਕੇ ਪੂਰੀ A to Z video ਤੁਹਾਡੇ ਲਈ ਲੈ ਕੇ ਆਏ ਆ। ਤੁਸੀਂ ਸਾਰੀ ਵੀਡੀਓ ਨੂੰ ਦੇਖਿਓ ਅਤੇ ਐਂਡ ਦੇ ਉੱਤੇ ਇੱਕ ਕਮੈਂਟ ਦੇ ਵਿੱਚ ਆਪਣਾ ਵਿਚਾਰ ਜ਼ਰੂਰ ਦਿਓ ਐਗਰੀਜ਼ੋਨ ਬਾਰੇ। Thank you.
ਐਗਰੀਜ਼ੋਨ ਦਾ ਜਿਹੜਾ ਬੇਲਰ ਆ, ਉਹਦੀ ਗੱਠ ਦਾ ਵਜਨ ਆਮ ਬੇਲਰਾਂ ਦੀ ਗੱਠ ਨਾਲੋਂ ਜ਼ਿਆਦਾ ਹੋਊਗਾ, ਸਾਈਜ਼ ਉਨਾ ਹੀ ਹੋਊਗਾ। ਕਿਸੇ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਐਗਰੀਕਲਚਰ ਇੰਡਸਟਰੀ ਦੇ ਵਿੱਚ ਕੋਈ ਵੀ ਐਦਾਂ ਦਾ ਵੀ ਕੋਈ ਕੰਮ ਹੋ ਸਕਦਾ। ਉਹ ਕਿਹੜੀ ਚੀਜ਼ ਨਹੀਂ ਹੈਗੀ ਜਿਹੜੀ ਇੱਕ ਵਰਕਸ਼ਾਪ ਦੇ ਵਿੱਚ ਹੁੰਦੀ ਆ ਤੇ ਇਹ ਵੈਨ ਦੇ ਵਿੱਚ ਨਾ ਹੋਵੇ।
ਸਾਰਾ ਕੁਝ ਫ੍ਰੀ ਕਰਦੇ ਰਹੇ, ਇੱਥੇ ਤੱਕ ਕਿ ਨੀਡਲ ਵੀ ਟੁੱਟਦੀ ਸੀ, ਉਹ ਵੀ ਫ੍ਰੀ ਪਾ ਕੇ ਜਾਂਦੇ ਸੀਗੇ।
ਜੀ ਬਿਲਕੁਲ ਨਵਾਂ ਉਪਰਾਲਾ ਜੀ, ਵੈਸੇ ਤਾਂ ਅਜੇ ਤੱਕ ਕਿਸੇ ਕੰਪਨੀ ਨੇ ਹੋਰ ਕਰਿਆ ਨਹੀਂ।
ਇਹ ਜਰਮਨ ਟੈਕਨੋਲੋਜੀ ਦੇ ਨਾਲ ਨੋਟਰ ਬਣਿਆ ਹੋਇਆ, ਜਿਹੜੀ ਗੱਠ ਖੋਲ੍ਹਣ ਦੀ ਪ੍ਰੋਬਲਮ ਆ ਉਹ ਬਿਲਕੁਲ ਵੀ ਇਹ ਬੇਲਰ ਦੇ ਵਿੱਚ ਬਿਲਕੁਲ ਖਤਮ ਆ। ਜ਼ਿਆਦਾ ਤੁੰਨ ਕੇ ਗੱਠ ਬਣਾਉਂਦਾ ਤੇ ਉਹਦੇ ਨਾਲ ਕੀ ਆ, ਜਿਹੜਾ ਜਿੰਨਾ ਤੁਹਾਡਾ ਮੋਇਸਚਰ ਆ ਉਹ ਲੈਸ ਨਹੀਂ ਹੁੰਦਾ, ਮਤਲਬ ਘਟਦਾ ਨਹੀਂ ਹੈਗਾ। ਉਹਦੇ ਨਾਲ ਤੁਹਾਨੂੰ ਮੋਇਸਚਰ ਲੈਸ ਦਾ ਜਿਹੜਾ ਵਜਨ ਘਟਣ ਦੀ ਪ੍ਰੋਬਲਮ ਆ ਉਹ ਵੀ ਇਹ ਬੇਲਰ ਦੇ ਵਿੱਚ ਨਹੀਂ ਆਊਗੀ। 6307 ਦੇ ਬੈਰਿੰਗ ਨੇ ਜਿਹੜੇ ਹੈਵੀ ਡਿਊਟੀ ਇਹਦੇ ਵਿੱਚ ਲਗਾਏ ਗਏ ਨੇ, ਇਹਨੂੰ ਫੁੱਲੀ ਪ੍ਰੋਪਰ ਬੈਲੈਂਸ ਤੇ ਹੈਵੀ ਡਿਊਟੀ ਦਾ ਪਿਸਟਨ ਆ ਜਿਹੜਾ ਬਣਾਇਆ ਗਿਆ। ਤੇ ਇਹ ਸਾਰੀ ਟੂਲ ਕਿੱਟ ਤੁਸੀਂ ਗਰੀਸ ਗਨ 5 ਕਿਲੋ ਵਾਲੀ, ਇਹ ਸਾਰੀ ਟੂਲ ਕਿੱਟ ਅਸੀਂ ਐਗਰੀਜ਼ੋਨ ਬੇਲਰ ਦੇ ਨਾਲ ਫ੍ਰੀ ਦਿੰਦਾ ਕਿਸਾਨਾਂ ਵਾਸਤੇ। ਐਗਰੀਜ਼ੋਨ ਜੋ ਵੀ ਕਹਿੰਦਾ ਉਹ ਕਰਕੇ ਦਿਖਾਉਂਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐਗਰੀਜੋਨ ਦਾ ਜਿਹੜਾ ਬੇਲਰ ਆ, ਬੜਾ ਧਿਆਨ ਦੇ ਵਿੱਚ ਰੱਖ ਕੇ ਬਣਾਇਆ ਗਿਆ। ਇਹਦੇ ਵਿੱਚ ਸਭ ਤੋਂ ਪਹਿਲਾਂ ਇਹਦੀ ਲੰਬੀ ਹੈ ਜਿਹੜੀ ਪਿਕਅਪ ਆ, ਜਿਹੜੀ ਪਿਕਅਪ ਵਿਡਥ ਜ਼ਿਆਦਾ ਆਮ ਬੇਲਰਾਂ ਦੇ ਮੁਕਾਬਲੇ ਬਹੁਤ ਚੌੜੀ ਆ, ਜਿਹਦੇ ਨਾਲ ਕੀ ਜਿਹੜੇ ਤੁਹਾਡੀਆਂ ਰੈਕ ਦੀਆਂ ਲਾਈਨਾਂ ਲਾਈਆਂ ਨੇ ਪ੍ਰੋਪਰ ਚੱਕ ਸਕੇ। ਇਹਦੀ ਪਿਕਅਪ ਵਿਡਥ ਆ ਜਿਹੜੀ 1.9 ਮੀਟਰ ਦੀ ਆ। ਤੇ ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰੀਏ ਜਿਹੜੀ ਇਹਦੇ ਫੋਰਕ ਨੇ, ਜਿਹਨੂੰ ਪੰਜੇ ਕਹਿੰਦੇ ਆਪਾਂ, ਇਹਦੇ ਵਿੱਚ ਤਿੰਨ ਫੋਰਕਾਂ ਨੇ ਜਿਹੜੀਆਂ ਲਾਈਆਂ ਨੇ। ਤਿੰਨੇ ਫੋਰਕਾਂ ਇੰਡੀਵਿਜੂਅਲ ਚੱਲਦੀਆਂ ਨੇ, ਕੱਲੀ ਕੱਲੀ ਚੱਲਦੀ ਹੈ, ਕੋਈ ਕਿਸੇ ਨਾਲ ਲਿੰਕ ਨਹੀਂ ਹੈਗੀ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਹਦੀ ਪਿਸਟਨ ਦੀ, ਜਿਹਨੂੰ ਪਲੰਜਰ ਕਹਿ ਦਿੰਦੇ ਹਾਂ, ਸਭ ਤੋਂ ਮੇਨ ਕੰਮ ਹੁੰਦਾ ਜਿਹਦਾ। ਇਹਦੇ ਵਿੱਚ ਹੈਵੀ ਡਿਊਟੀ ਬੈਰਿੰਗ ਨੇ ਜਿਹੜੇ ਲਗਾਏ ਗਏ ਨੇ, 6307 ਦੇ ਬੈਰਿੰਗ ਨੇ ਜਿਹੜੇ ਹੈਵੀ ਡਿਊਟੀ ਇਹਦੇ ਵਿੱਚ ਲਗਾਏ ਗਏ ਨੇ। ਇਹਨੂੰ ਫੁੱਲੀ ਪ੍ਰੋਪਰ ਬੈਲੈਂਸ ਤੇ ਹੈਵੀ ਡਿਊਟੀ ਇਹਦਾ ਪਿਸਟਨ ਆ ਜਿਹੜਾ ਬਣਾਇਆ ਗਿਆ। ਪਿਸਟਨ ਦੀ ਆਪਾਂ ਗੱਲ ਕੀਤੀ ਆ, ਉਸ ਤੋਂ ਬਾਅਦ ਪਿਸਟਨ ਇੰਨਾ ਰਿਜਿਡ ਤੇ ਹੈਵੀ ਡਿਊਟੀ ਕਿਉਂ ਬਣਾਇਆ ਗਿਆ? ਇਹਦੀਆਂ ਨੰਬਰ ਆਫ ਸਟ੍ਰੋਕਸ 1 ਮਿੰਟ ਦੇ ਵਿੱਚ 93 ਤੋਂ ਲੈ ਕੇ 96 97 ਤੱਕ ਰਹਿੰਦੀਆਂ ਨੇ। ਉਹਦਾ ਕਾਰਨ ਇੰਨੀਆਂ ਰੱਖਣ ਦਾ ਕੀ ਆ? ਜਿਹੜੀ ਤੁਹਾਡੀ ਗੱਠ ਹੁੰਦੀ ਹੈ, ਗੱਠ ਦਾ ਸਾਈਜ਼ ਆਮ ਬੇਲਰਾਂ ਦੇ ਮੁਕਾਬਲੇ ਓਨਾ ਹੀ ਰਹਿੰਦਾ, ਤੇ ਐਗਰੀਜੋਨ ਦਾ ਜਿਹੜਾ ਬੇਲਰ ਆ ਉਹਦੀ ਗੱਠ ਦਾ ਵਜਨ ਆਮ ਬੇਲਰਾਂ ਦੀ ਗੱਠ ਨਾਲੋਂ ਜ਼ਿਆਦਾ ਹੋਊਗਾ, ਸਾਈਜ਼ ਓਨਾ ਹੀ ਹੋਊਗਾ। ਉਹਦੇ ਨਾਲ ਕੀ ਹੈ, ਇੱਕ ਤਾਂ ਤੁਹਾਡਾ ਆਉਣ ਜਾਣ ਦਾ ਖਰਚਾ ਘਟਦਾ, ਲਿਜਾਣ ਦਾ, ਰੱਖਣ ਦਾ। ਤੇ ਉਸ ਤੋਂ ਬਾਅਦ ਜਦੋਂ ਮੋਇਸਚਰ ਜਿੰਨਾ ਹੁੰਦਾ, ਕਿਉਂਕਿ ਇਹ ਜ਼ਿਆਦਾ ਤੁੰਨ ਕੇ ਗੱਠ ਬਣਾਉਂਦਾ, ਤੇ ਉਹਦੇ ਨਾਲ ਕੀ ਆ, ਜਿਹੜਾ ਜਿੰਨਾ ਤੁਹਾਡਾ ਮੋਇਸਚਰ ਆ ਉਹ ਲੈਸ ਨਹੀਂ ਹੁੰਦਾ, ਮਤਲਬ ਘਟਦਾ ਨਹੀਂ ਹੈਗਾ। ਉਹਦੇ ਨਾਲ ਤੁਹਾਨੂੰ ਮੋਇਸਚਰ ਲੈਸ ਦਾ ਜਿਹੜਾ ਵਜਨ ਘਟਣ ਦੀ ਪ੍ਰੋਬਲਮ ਆ ਉਹ ਵੀ ਇਹ ਬੇਲਰ ਦੇ ਵਿੱਚ ਨਹੀਂ ਆਊਗੀ, ਸਭ ਤੋਂ ਵੱਡੀ ਖਾਸੀਅਤ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਹਦੇ ਨੋਟਰ ਦੀ। ਜਿਹੜਾ ਨੋਟਰ ਆ, ਮੇਨ ਕੰਮ ਗੱਠ ਬੰਨਣ ਦਾ ਇਹਦਾ ਹੁੰਦਾ। ਇਹ ਜਰਮਨ ਟੈਕਨੋਲੋਜੀ ਦੇ ਨਾਲ ਨੋਟਰ ਬਣਿਆ ਹੋਇਆ। ਜਿਹੜੀ ਗੱਠ ਖੋਲਣ ਦੀ ਪ੍ਰੋਬਲਮ ਆ ਉਹ ਬਿਲਕੁਲ ਵੀ ਇਹ ਬੇਲਰ ਦੇ ਵਿੱਚ ਬਿਲਕੁਲ ਖਤਮ ਆ, ਨਾ ਦੇ ਬਰਾਬਰੀ ਆ। ਇਹਦੇ ਨੋਟਰ ਦੇ ਵਿੱਚ ਜਿਹੜੀ ਗੱਠ ਖੋਲਣ ਦੀ ਪ੍ਰੋਬਲਮ ਆ ਉਹ ਬਿਲਕੁਲ ਨਹੀਂ ਹੈਗੀ। ਇਹਦੇ ਗੱਠ ਨਹੀਂ ਖੋਲਦਾ, ਨਾ ਇਹਦੇ ਵਿੱਚ ਗੱਠ ਖੋਲਣ ਦੀ ਕੋਈ ਪ੍ਰੋਬਲਮ ਆਉਂਦੀ ਹੈ। ਤੁਸੀਂ ਗੱਠ ਦਾ ਸਾਈਜ਼ ਵਧਾ ਘਟਾ ਸਕਦੇ ਹੋ, ਪਰ ਦੱਸਣਾ ਚਾਹੁੰਦਾ ਵੀ ਜਿਹੜੇ ਹੋਰ ਬੇਲਰਾਂ ਦੀ ਜਿੰਨੇ ਸਾਈਜ਼ ਦੀ ਗੱਠ ਦੇ ਵਿੱਚ ਵਜਨ ਹੋਊਗਾ, ਇਹਦੇ ਵਿੱਚ ਉਸ ਤੋਂ ਜ਼ਿਆਦਾ ਹੋਊਗਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਦੋਸਤੋ, ਇਹਦੇ ਅੱਗੇ ਲੱਗਿਆ ਫਲਾਈ ਵੀਲ, ਜਿਹਦੇ ਨਾਲ RPM ਜਿਹੜੇ ਟਰੈਕਟਰ ਦੇ ਟੁੱਟਦੇ ਨਹੀਂ ਹੈਗੇ ਤੇ ਉਨੇ ਕੰਟੀਨਿਊ ਰੱਖਦਾ, ਤੇ ਹੈਵੀ ਡਿਊਟੀ ਜਿਹੜਾ ਫਲਾਈ ਵੀਲ ਇਹਦੇ ਵਿੱਚ ਲੱਗਿਆ ਗਿਆ। ਉਸ ਤੋਂ ਬਾਅਦ ਨੈਕਸਟ ਆਪਾਂ ਗੱਲ ਕਰਦੇ ਹਾਂ ਆਹ ਗੇਅਰ ਬਾਕਸ ਦੀ, ਜਿਹੜਾ ਇਹਦੇ ਅੰਦਰ ਗੇਅਰ ਬਾਕਸ ਲੱਗਿਆ ਜਿਹਨੇ ਸਾਰਾ ਸਿਸਟਮ ਚਲਾਉਣਾ। ਬੜਾ ਹੈਵੀ ਡਿਊਟੀ ਗੇਅਰ ਬਾਕਸ ਆ ਜਿਹੜਾ ਇਹਦੇ ਵਿੱਚ ਲਗਾਇਆ ਗਿਆ ਐਗਰੀਜੋਨ ਵੱਲੋਂ। ਜਿਹੜੀਆਂ ਪਹਿਲਾਂ ਪ੍ਰੋਬਲਮ ਆਉਂਦੀ ਸੀ ਆਮ ਤੌਰ ਤੇ ਬੇਲਰ ਦੇ ਵਿੱਚ, ਉਹ ਸਾਰੀਆਂ ਇਹਦੇ ਵਿੱਚ ਕਿੱਲ ਕੀਤੀਆਂ ਗਈਆਂ ਨੇ। ਸਾਰੀਆਂ ਪ੍ਰੋਬਲਮਾਂ ਦੇਖ ਕੇ ਉਸ ਤੋਂ ਬਾਅਦ ਡਿਜ਼ਾਈਨ ਕੀਤਾ ਗਿਆ। ਗੇਅਰ ਬਾਕਸ ਜਿਹੜਾ ਬਹੁਤ ਹੈਵੀ ਡਿਊਟੀ ਲਗਾਇਆ ਗਿਆ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਹਨੂੰ ਇੱਧਰ ਉੱਧਰ ਕਰਨ ਦਾ। ਹਾਈਡ੍ਰੋਲਿਕ, ਵੈਸੇ ਮੈਨੂਅਲ ਸਿਸਟਮ ਲੱਗਿਆ ਹੁੰਦਾ, ਇਹ ਹਾਈਡ੍ਰੋਲਿਕ ਸਿਸਟਮ ਆ ਜਿਹੜਾ ਲਗਾਇਆ ਗਿਆ ਐਗਰੀਜੋਨ ਵੱਲੋਂ ਇਹ ਬੇਲਰ ਦੇ ਵਿੱਚ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਅੱਜ ਤੁਹਾਨੂੰ ਦੱਸਣ ਜਾ ਰਿਹਾ, ਇਹ ਤੁਸੀਂ ਜਿੰਨਾ ਵੀ ਮਟੀਰੀਅਲ ਦੇਖ ਰਹੇ ਹੋ, ਇਹਦੇ ਉੱਤੇ ਆ ਟੂਲ ਕਿੱਟ ਆ, ਚਾਬੀਆਂ ਪਾਨੇ ਨੇ ਹਰ ਤਰ੍ਹਾਂ ਦਾ, ਕੀਪ ਆ, ਕਰੈਂਕ ਆ, ਐਗਰੀਜੋਨ ਦੇ ਵੱਲੋਂ ਬਣਾਈਆਂ ਗਈਆਂ ਨੀਡਲਸ ਨੇ। ਐਗਰੀਜੋਨ ਦੇ ਵੱਲੋਂ ਆਹ ਸਪੈਸ਼ਲ ਕੁਆਲਿਟੀ ਦੇ ਬਲੇਡ ਜਿਹੜੇ C55 ਦੇ ਬਲੇਡ ਨੇ, ਜਿਹੜੀ ਦੀ ਘਸਾਈ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਇਨ ਹਾਊਸ ਬਲੇਡ, ਨੀਡਲਾਂ, ਇਹ ਸਾਰਾ ਕਰੈਂਕ ਹੋ ਗਈ, ਫੋਰਕ ਹੋ ਗਈ ਆਪਣੀਆਂ, ਇਹ ਸਾਰੀਆਂ ਐਗਰੀਜੋਨ ਬੇਲਰ ਦੇ ਨਾਲ ਟੂਲ ਕਿੱਟ ਦੇ ਵਿੱਚ ਦਿੰਦਾ। ਟੂਲ ਕਿੱਟ ਦੇ ਵਿੱਚ ਤੁਹਾਨੂੰ ਬੈਰਿੰਗ ਵੀ ਮਿਲਣਗੇ, ਜਿਹੜੇ ਜ਼ਿਆਦਾ ਘਸਾਈ ਹੁੰਦੀ ਹੈ ਜਿਹੜੇ ਬੈਰਿੰਗਾਂ ਦੀ, ਉਹ ਵੀ ਨਾਲ ਪ੍ਰੋਵਾਈਡ ਕਰਵਾ ਰਿਹਾ, ਬੈਰਿੰਗ ਵੀ ਨੇ। ਤੇ ਇਹ ਸਾਰੀ ਟੂਲ ਕਿੱਟ ਤੁਸੀਂ ਗਰੀਸ ਗਨ 5 ਕਿਲੋ ਵਾਲੀ, ਇਹ ਸਾਰੀ ਟੂਲ ਕਿੱਟ ਅਸੀਂ ਐਗਰੀਜੋਨ ਬੇਲਰ ਦੇ ਨਾਲ ਫ੍ਰੀ ਦਿੰਦਾ ਕਿਸਾਨਾਂ ਵਾਸਤੇ। ਹਾਂਜੀ ਦੋਸਤੋ, ਤੁਹਾਨੂੰ ਬੇਲਰ ਦੇ ਬਾਰੇ ਤਾਂ ਸਾਰੀ ਜਾਣਕਾਰੀ ਦਿੱਤੀ ਸੀ। ਇੱਕ ਨਵੀਂ ਚੀਜ਼ ਜਿਹੜੀ ਮਤਲਬ ਇੰਡੀਆ ਦੇ ਵਿੱਚ ਕਿਸੇ ਨੇ ਸੋਚੀ ਵੀ ਨਹੀਂ ਹੋਣੀ ਉਹ ਕਰਨ ਬਾਰੇ, ਉਹਦੇ ਬਾਰੇ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ। ਐਗਰੀਜੋਨ ਨੇ ਉਹ ਕਰਕੇ ਦਿਖਾਤਾ ਜਿਹੜਾ ਕਿਸੇ ਨੇ ਕਦੇ ਸੋਚਿਆ ਵੀ ਨਹੀਂ, ਪਰ ਐਗਰੀਜੋਨ ਨੇ ਉਹ ਕਰਤਾ। ਜਿਹੜੀ ਤੁਸੀਂ ਇਹ ਵੈਨ ਦੇਖ ਰਹੇ ਹੋ, ਇਹ ਵੈਨ ਕੋਈ ਆਮ ਵੈਨ ਨਹੀਂ ਹੈਗੀ, ਇੱਕ ਤੁਰਦੀ ਫਿਰਦੀ ਛੋਟੀ ਜਿਹੀ ਵਰਕਸ਼ਾਪ ਆ। ਹਾਂਜੀ, ਬਿਲਕੁਲ ਤੁਸੀਂ ਸਹੀ ਸੁਣਿਆ, ਇਹ ਤੁਰਦੀ ਫਿਰਦੀ ਇੱਕ ਛੋਟੀ ਜਿਹੀ ਵਰਕਸ਼ਾਪ ਆ, ਜਿਹਦੇ ਅੰਦਰ ਤੁਸੀਂ ਜਿੱਦਾਂ ਛੋਟੀ ਜਿਹੀ ਕੋਈ ਵਰਕਸ਼ਾਪ ਹੁੰਦੀ ਆ, ਉਹਦੇ ਵਿੱਚ ਜੋ ਜੋ ਮਟੀਰੀਅਲ ਲੱਗਿਆ ਹੁੰਦਾ, ਉਹ ਇਹ ਵੈਨ ਦੇ ਵਿੱਚ ਲੱਗਿਆ ਹੋਇਆ। ਐਗਰੀਜੋਨ ਨੇ ਮਤਲਬ ਪਹਿਲੀ ਵਾਰ, ਕਿਸੇ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਐਗਰੀਕਲਚਰ ਇੰਡਸਟਰੀ ਦੇ ਵਿੱਚ ਕੋਈ ਵੀ ਐਦਾਂ ਦਾ ਵੀ ਕੋਈ ਕੰਮ ਹੋ ਸਕਦਾ। ਇਹਦੇ ਅੰਦਰ ਹਰ ਇੱਕ ਚੀਜ਼ ਲੱਗੀ ਹੋਈ ਆ। ਜਨਰੇਟਰ ਇਹਦੇ ਅੰਦਰ ਆ, ਲੇਥ ਮਸ਼ੀਨ ਇਹਦੇ ਅੰਦਰ ਲੱਗੀ ਹੋਈ ਆ, ਡਰਿੱਲ ਮਸ਼ੀਨ ਇਹਦੇ ਅੰਦਰ ਲੱਗੀ ਹੋਈ ਆ, ਹਵਾ ਵਾਸਤੇ ਪੰਪ ਇਹਦੇ ਅੰਦਰ ਲੱਗਿਆ ਹੋਇਆ, ਵੈਲਡਿੰਗ ਸੈੱਟ ਇਹਦੇ ਅੰਦਰ ਲੱਗਿਆ ਹੋਇਆ। ਉਹ ਕਿਹੜੀ ਚੀਜ਼ ਨਹੀਂ ਹੈਗੀ ਜਿਹੜੀ ਇੱਕ ਵਰਕਸ਼ਾਪ ਦੇ ਵਿੱਚ ਹੁੰਦੀ ਆ ਤੇ ਇਹ ਵੈਨ ਦੇ ਵਿੱਚ ਨਾ ਹੋਵੇ। ਹਾਂਜੀ ਦੋਸਤੋ, ਦੇਖਿਆ ਫਿਰ ਐਗਰੀਜੋਨ ਦਾ ਇਹ ਉਪਰਾਲਾ ਕਿਸਾਨਾਂ ਵਾਸਤੇ ਵੀ ਕਿਸਾਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਐਗਰੀਜੋਨ ਜੋ ਵੀ ਕਹਿੰਦਾ ਉਹ ਕਰਕੇ ਦਿਖਾਉਂਦਾ।